ਦੋਸਤੋ, ਪੁਲਿਸ ਦੀਆਂ ਬਹੁਤ ਸਾਰੀਆਂ ਸੁਵਿਧਾਵਾਂ ਸਾਨੂੰ ਆਨਲਾਈਨ ਪ੍ਰਾਪਤ ਹੁੰਦੀਆਂ, ਜਿਹੜੀਆਂ ਸਾਨੂੰ ਪਤਾ ਨਹੀਂ ਹੁੰਦੀਆਂ। ਸਾਨੂੰ ਇਸ ਦੇ ਲਈ ਥਾਣੇ ਜਾਣ ਦੀ ਵੀ ਨਹੀਂ ਲੋੜ ਹੈਗੀ। ਤੁਸੀਂ ਘਰ ਬੈਠੇ ਹੀ ਆਪਣੀ ਕੋਈ ਵੀ ਜਿਹੜੀ ਕੰਪਲੇਂਟ ਆ, ਉਹ ਦਰਜ ਕਰਾ ਸਕਦੇ ਆ। ਜਿੱਦਾਂ ਕੋਈ ਤੁਹਾਡਾ ਡਾਕੂਮੈਂਟ ਮਿਸ ਹੋਇਆ ਜਾਂ ਕੋਈ ਚੈੱਕ ਬੁੱਕ, I card, ਕੋਈ ਲਾਇਸੈਂਸ ਵਗੈਰਾ, ਕੁਝ ਵੀ ਇਦਾਂ ਦੇ ਕੋਈ ਡਾਕੂਮੈਂਟ ਜਿਹੜਾ ਤੁਹਾਡੇ ਵਾਸਤੇ ਬਹੁਤ ਇੰਪੋਰਟੈਂਟ ਆ, ਉਹ ਜੇ ਖੋ ਜਾਂਦਾ, ਤੁਸੀਂ ਉਸ ਦੀ ਮਿਸਿੰਗ ਦੀ ਰਿਪੋਰਟ ਕਿੱਦਾਂ ਕਰ ਸਕਦੇ ਆ, ਤੁਹਾਨੂੰ ਆਨਲਾਈਨ ਤਰੀਕੇ ਨਾਲ ਦੱਸੂਗਾ। ਘਰੇ ਬੈਠੇ ਤੁਸੀਂ ਇਸ ਦੀ ਰਿਪੋਰਟ ਕਰ ਸਕਦੇ ਆ, ਤਾਂ ਕਿ ਤੁਹਾਡੇ ਡਾਕੂਮੈਂਟ ਦਾ ਕੋਈ ਮਿਸਯੂਜ਼ ਨਾ ਕਰ ਸਕੇ, ਉਹਦੀ ਕੋਈ ਦੁਰਵਰਤੋਂ ਕਰਕੇ ਤੁਹਾਨੂੰ ਨਾ ਫਸਾ ਦੇਵੇ। ਸੋ ਇਸ ਕਰਕੇ ਇਸ ਵੀਡੀਓ ਨੂੰ ਪੂਰਾ ਦੇਖਿਓ ਤੇ ਸਟੈਪ ਫੋਲੋ ਕਰਕੇ ਇਹ ਸਟੈਪ ਜ਼ਰੂਰ ਕਰ ਲਿਓ ਤੇ ਦੇਖ ਲਿਓ, ਤਾਂ ਕਿ ਫਿਊਚਰ 'ਚ ਜੇ ਤੁਹਾਨੂੰ ਕਿਤੇ ਲੋੜ ਪਵੇ ਤਾਂ ਤੁਸੀਂ ਖੁਦ ਆਪਣੀ ਰਿਪੋਰਟ ਆਪ ਦਰਜ ਕਰਾ ਸਕਣ। ਸੋ ਵੀਡੀਓ ਨੂੰ ਪੂਰਾ ਦੇਖਿਓ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰ ਦਿਓ, ਤਾਂ ਕਿ ਹਰੇਕ ਬੰਦੇ ਤੱਕ ਇਹ ਇਨਫੋਰਮੇਸ਼ਨ ਪਹੁੰਚ ਸਕੇ।
ਸਭ ਤੋਂ ਪਹਿਲਾਂ ਤੁਸੀਂ ਪਲੇ ਸਟੋਰ ਤੇ ਜਾਣਾ। ਪਲੇ ਸਟੋਰ ਤੇ ਸਰਚ ਕਰਨਾ ਤੁਸੀਂ ਪੀਪੀ ਸਾਂਝ। ਪੀਪੀ ਸਾਂਝ ਤੁਸੀਂ ਸਰਚ ਕਰਨਾ, ਜਿੱਦਾਂ ਆਹ ਵਾਲਾ। ਇਸ ਤੇ ਓਕੇ ਕਰਨ ਤੋਂ ਬਾਅਦ ਮੈਂ ਆਲਰੇਡੀ ਡਾਊਨਲੋਡ ਕੀਤੀ ਹੋਈ ਆ, ਤੁਸੀਂ ਇਸ ਤੇ ਓਪਨ ਕਰ ਲਿਓ। ਓਪਨ ਕਰਨ ਤੋਂ ਬਾਅਦ ਤੁਸੀਂ ਤੁਹਾਡਾ ਫੋਨ ਨੰਬਰ ਮੰਗਿਆ ਜਾਊਗਾ, ਉਹਦੇ ਬਾਅਦ ਤੁਸੀਂ ਰਜਿਸਟਰਡ ਹੋ ਜਾਓਗੇ ਇਹਦੇ ਤੇ। ਰਜਿਸਟਰਡ ਹੋਣ ਤੋਂ ਬਾਅਦ ਇਦਾਂ ਦਾ ਇੰਟਰਫੇਸ ਤੁਹਾਡੇ ਸਾਹਮਣੇ ਆਊਗਾ। ਉਸ ਤੋਂ ਬਾਅਦ ਤੁਸੀਂ ਮਿਸਿੰਗ ਵਾਲੀ ਆਪਸ਼ਨ ਤੇ ਕਲਿੱਕ ਕਰਨਾ ਇਹਦੇ ਤੇ। ਇਸ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਆਹ ਲੋਸਟ ਜਿਹੜਾ ਆਰਟੀਕਲਸ ਆ, ਇਹਦੇ 'ਤੇ ਕਲਿੱਕ ਕਰਨਾ ਤੁਸੀਂ। ਇੱਥੇ ਰਿਪੋਰਟ ਤੇ ਕਲਿੱਕ ਕਰਨਾ। ਰਿਪੋਰਟਸ ਤੇ ਕਲਿੱਕ ਕਰਨ ਤੋਂ ਬਾਅਦ ਇਦਾਂ ਦਾ ਸਾਹਮਣੇ ਆਊਗਾ। ਤੁਸੀਂ ਦੇਖੋ, ਇੱਥੇ ਮਿਸਿੰਗ ਚੈੱਕ ਬੁੱਕ ਹੋ ਸਕਦੀ ਹੈ ਤੇ ਮਿਸਿੰਗ ਚੈੱਕ ਹੋ ਸਕਦਾ ਹੈ, ਪ੍ਰਾਪਰਟੀ ਰਿਲੇਟਡ ਕੋਈ ਡਾਕੂਮੈਂਟ ਹੋਵੇ, power of attorney, missing passport, ਇਹ ਸਾਰਾ ਤੁਸੀਂ ਕਨਫਰਮ ਕਰਨਾ। ਇੱਥੇ ਓਕੇ ਕਰ ਦੇਣਾ। ਇਸ ਨੂੰ ਓਕੇ ਕਰਨ ਤੋਂ ਬਾਅਦ ਪ੍ਰੋਸੀਡ ਦਬਾ ਦਿਓ। ਇਹ ਵਾਲੇ ਇੰਟਰਫੇਸ ਤੇ ਤੁਸੀਂ ਆਪਣਾ ਨਾਮ, ਆਪਣੇ ਫਾਦਰ ਸਾਹਿਬ ਦਾ ਨਾਮ ਪਾਉਣਾ। ਪਹਿਲਾਂ ਤੁਸੀਂ ਆਪਣਾ ਨਾਮ ਪਾਉਣਾ ਇੱਥੇ, ਜਿਵੇਂ ਫਾਦਰ ਨੇਮ ਪਾਉਣਾ ਉੱਥੇ। ਉਸ ਤੋਂ ਬਾਅਦ ਡੇਟ ਆਫ ਬਰਥ ਪਾਉਣੀ ਤੁਸੀਂ। ਡੇਟ ਆਫ ਬਰਥ ਪਾਉਣ ਤੋਂ ਬਾਅਦ ਇੱਥੇ ਆਪਣੀ ਸਟੇਟ ਸਿਲੈਕਟ ਕਰਨੀ ਤੁਸੀਂ। ਸਟੇਟ ਸਿਲੈਕਟ ਕਰਨ ਤੋਂ ਬਾਅਦ ਤੁਸੀਂ ਆਪਣਾ ਡਿਸਟ੍ਰਿਕਟ ਸਿਲੈਕਟ ਕਰਨਾ। ਡਿਸਟ੍ਰਿਕਟ ਸਿਲੈਕਟ ਕਰਨ ਤੋਂ ਬਾਅਦ ਆਪਣਾ ਪੁਲਿਸ ਸਟੇਸ਼ਨ ਸਿਲੈਕਟ ਕਰਨਾ ਤੁਸੀਂ। ਪੁਲਿਸ ਸਟੇਸ਼ਨ ਸਿਲੈਕਟ ਕਰਨ ਤੋਂ ਬਾਅਦ ਆਪਣਾ ਪਿੰਡ ਸਿਲੈਕਟ ਕਰਨਾ। ਪਿੰਡ ਸਿਲੈਕਟ ਕਰਨ ਤੋਂ ਬਾਅਦ ਇੱਥੇ ਆਪਣਾ ਪੂਰਾ ਐਡਰੈਸ ਲਿਖ ਦਿਓ ਤੁਸੀਂ, ਜੋ ਵੀ ਹੈ ਨਾ। ਪੂਰਾ ਐਡਰੈਸ ਲਿਖਣ ਤੋਂ ਬਾਅਦ ਇੱਥੇ ਆਪਣਾ ਫੋਨ ਨੰਬਰ ਪਾ ਕੇ ਆਪਣੀ ਜੀਮੇਲ ਆਈਡੀ ਇੱਥੇ ਮੈਂਸ਼ਨ ਕਰ ਦਿਓ। ਇਸ ਵਾਲੀ ਜਗ੍ਹਾ ਤੇ ਆਪਣੀ ਜੀਮੇਲ ਆਈਡੀ ਮੈਂਸ਼ਨ ਕਰ ਦਿਓ। ਉਸ ਤੋਂ ਬਾਅਦ ਡਿਸਟ੍ਰਿਕਟ ਦਾ ਨਾਮ,
ਪਰ ਕੋਈ ਡਾਕੂਮੈਂਟ ਖੋਇਆ, ਉਹ ਆਪਣੀ ਡਿਸਟ੍ਰਿਕਟ ਮੈਂਸ਼ਨ ਕਰਨੀ ਉਰੇ। ਉਹ ਥਾਣਾ ਮੈਂਸ਼ਨ ਕਰਨਾ, ਜਿਹੜੇ ਥਾਣੇ 'ਚ ਤੁਹਾਡਾ ਏਰੀਆ ਪੈਂਦਾ ਸੀ, ਜਿੱਥੇ ਗਿਰਿਆ ਇਹ, ਉਹ ਥਾਣਾ ਮੈਂਸ਼ਨ ਕਰ ਲਿਓ ਅਤੇ ਉਹ ਏਰੀਆ ਮੈਂਸ਼ਨ ਜ਼ਰੂਰ ਕਰ ਲਿਓ, ਕਿਹੜਾ ਏਰੀਆ, ਕਿਹੜਾ ਪਿੰਡ, ਕਿੱਥੇ ਖੋਇਆ ਸੀਗਾ ਇਹ। ਆਪਾਂ ਕੋਟਲਾ ਟੱਪਣੀ ਕਰ ਲੈਂਦੇ ਆ। ਏਰੀਏ ਬਾਰੇ ਕੁਛ ਤੁਸੀਂ ਹੋਰ ਮੈਂਸ਼ਨ ਕਰਨਾ, ਉਹ ਵੀ ਤੁਸੀਂ ਇੱਥੇ ਮੈਂਸ਼ਨ ਕਰ ਸਕਦੇ ਆ। ਡੇਟ ਮੈਂਸ਼ਨ ਕਰਨੀ ਆ, ਕਿੰਨੀ ਡੇਟ ਨੂੰ ਖੋਇਆ, ਆਪਾਂ 23 ਮੈਂਸ਼ਨ ਕਰ ਲਈ। ਅਤੇ ਹੋਰ ਟਾਈਮ ਵੀ ਮੈਂਸ਼ਨ ਕਰ ਸਕਦੇ ਆਪਾਂ, ਕਿੰਨੇ ਟਾਈਮ ਨੂੰ ਹੋਇਆ ਸੀਗਾ, ਉਹ ਟਾਈਮ ਮੈਂਸ਼ਨ ਕਰ ਲਓ, ਕਿੰਨੇ ਕੁ ਟਾਈਮ ਸੀਗਾ ਉਸ ਟਾਈਮ। ਅਤੇ ਲੋਸਟ ਆਰਟੀਕਲ, ਕਿਹੜਾ ਡਾਕੂਮੈਂਟ ਤੁਹਾਡਾ ਖੋਇਆ, ਉਹ ਡਾਕੂਮੈਂਟ ਤੁਸੀਂ ਇੱਥੇ ਮੈਂਸ਼ਨ ਕਰ ਲਿਓ। ਜਿੱਦਾਂ ਮੈਂ ਕਹਿ ਸਕਦਾ ਜੀ ਪਰਸ, ਆਪਣਾ ਪਰਸ ਖੋਇਆ, ਆਪਾਂ ਪਰਸ ਮੈਂਸ਼ਨ ਕਰ ਲਿਆ। ਜੇ ਪਰਸ ਵਿੱਚ ਕਿਹੜੇ ਕਿਹੜੇ ਡਾਕੂਮੈਂਟ, ਤੁਸੀਂ ਉਹ ਮੈਂਸ਼ਨ ਕਰ ਸਕਦੇ ਆ, ਇੱਥੋਂ ਐਡ ਵੀ ਕਰ ਸਕਦੇ ਆ ਉਹਨੂੰ, ਕਿਹੜੇ ਕਿਹੜੇ ਡਾਕੂਮੈਂਟ ਸੀਗੇ, ਤੁਸੀਂ ਇੱਥੇ ਵੀ ਐਡ ਕਰ ਸਕਦੇ ਆ ਅਤੇ ਬਰੀਫਲੀ ਉਹਨਾਂ ਨੂੰ ਇੱਥੇ ਦੱਸ ਸਕਦੇ ਵੀ ਕਿਹੜੇ ਕਿਹੜੇ ਡਾਕੂਮੈਂਟ ਸੀ, ਕੀ ਸੀਗੇ ਉਹਦੇ ਵਿੱਚ, ਹੋਰ ਕਿਹੜੇ ਕਿਹੜੇ ਡਾਕੂਮੈਂਟ ਹੋ ਸਕਦੇ ਉਹਦੇ ਵਿੱਚ, ਹੈ ਨਾ, ਉੱਤੇ ਪੈਸੇ ਪੂਸੇ ਵਗੈਰਾ ਕਿੰਨੇ ਸੀਗੇ, ਆਹ ਵੀ ਤੁਸੀਂ ਇੱਥੇ ਮੈਂਸ਼ਨ ਕਰ ਸਕਦੇ ਇੱਥੇ। ਅਤੇ ਇੱਥੇ ਆਪਣਾ ਇੱਕ ID card mention ਹੋਣਾ, ਕੋਈ ਵੀ ਹੋ ਸਕਦਾ ਜਿਹੜੇ ਇਹ 'ਚ ਮੈਂਸ਼ਨ ਕੀਤੇ ਗਏ, ਉਹਨਾਂ 'ਚ ਕੋਈ ਵੀ ਤੁਸੀਂ ID card mention ਕਰਨਾ। ਸਮਝ ਲਓ ਆਪਾਂ ਡਰਾਈਵਿੰਗ ਲਾਇਸੈਂਸ ਨੂੰ ਓਕੇ ਕਰ ਲਿਆ ਅਤੇ ਉਸ ਤੋਂ ਬਾਅਦ ਇੱਥੇ ਉਹ ਡਰਾਈਵਿੰਗ ਲਾਇਸੈਂਸ ਦੀ ਜਿਹੜੀ ਫੋਟੋ ਅਪਲੋਡ ਹੋਣੀ ਆ, ਇੱਥੋਂ ਫੋਟੋ ਅਪਲੋਡ ਹੋਣੀ ਆ। ਅਪਲੋਡ ਕਰਨ ਤੋਂ ਬਾਅਦ ਇੱਥੋਂ ਰਜਿਸਟਰ ਵਾਲਾ ਓਪਨ ਦਬਾ ਦਿਓ, ਫਿਰ ਤੁਹਾਡੀ ਜਿਹੜੀ ਕੰਪਲੇਂਟ ਆ ਉਹ ਰਜਿਸਟਰ ਹੋ ਜਾਣੀ ਆ। ਅਤੇ ਇੱਕ ਗੱਲ ਨੋਟ ਕਰਿਓ ਜੇ, ਇੱਥੇ ਆਧਾਰ ਕਾਰਡ ਤੁਸੀਂ ਕਦੀ ਮੈਂਸ਼ਨ ਨਹੀਂ ਕਰਨਾ। ਇੱਥੇ ਲਿਖਿਆ ਹੋਇਆ ਉਹਨਾਂ ਨੇ, "Please do not upload Aadhaar card." ਆਪਾਂ ਨੇ ਆਧਾਰ ਕਾਰਡ ਨਹੀਂ ਅਪਲੋਡ ਕਰਨਾ। ਹੋਰ ਕੋਈ ਵੀ ਡਾਕੂਮੈਂਟ ਤੁਸੀਂ ਜਿਹੜਾ ਇੱਥੇ ਮੈਂਸ਼ਨ ਕੀਤਾ ਹੋਇਆ, ਤੁਸੀਂ ਉਹ ਅਪਲੋਡ ਕਰ ਸਕਦੇ ਆ। ਇੱਦਾਂ ਤੁਹਾਡੇ ਜਿਹੜਾ ਕੋਈ ਡਾਕੂਮੈਂਟ ਹੋਇਆ, ਇੱਥੇ ਰਜਿਸਟਰ ਦਬਾ ਦਿਓ। ਉਸ ਤੋਂ ਬਾਅਦ ਕੋਈ ਵੀ ਜਿਹੜਾ ਤੁਹਾਡੇ ਡਾਕੂਮੈਂਟ ਦਾ ਮਿਸਯੂਜ਼ ਕਰਦਾ ਤਾਂ ਤੁਹਾਡੇ ਉੱਤੇ ਕੋਈ ਵੀ ਕਾਰਵਾਈ ਨਹੀਂ ਹੋਊਗੀ ਅਤੇ ਉਹ ਡਾਕੂਮੈਂਟ ਨੂੰ ਦੁਬਾਰਾ ਕਢਵਾਉਣ ਵਿੱਚ ਵੀ ਤੁਹਾਨੂੰ ਮਦਦ ਹੋਊਗੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝਾ ਕਰ ਦਿਓ ਤਾਂ ਕਿ ਕਿਸੇ ਦਾ ਵੀ ਕੋਈ ਨੁਕਸਾਨ ਨਾ ਹੋਵੇ ਅਤੇ ਜੇਕਰ ਉਹਦਾ ਡਾਕੂਮੈਂਟ ਖੋਇਆ ਤਾਂ ਉਹਦਾ ਡਾਕੂਮੈਂਟ ਦਾ ਕੋਈ ਮਿਸਯੂਜ਼ ਨਾ ਹੋਵੇ। ਇਸ ਕਰਕੇ ਇਸ ਵੀਡੀਓ ਨੂੰ ਸਾਰਿਆਂ ਨਾਲ ਸਾਂਝਾ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਆਪਣੇ ਵੀਡੀਓ ਚੈਨਲ ਨੂੰ ਫੋਲੋ, ਸਬਸਕ੍ਰਾਈਬ ਕਰਕੇ ਜਰੂਰ ਜਾਇਓ ਜੀ। ਧੰਨਵਾਦ।